Malerkotla Times ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਸ਼ਵਨੀ ਸੋਢੀ। 28 ਨਵੰਬਰ 2025, ਦਿਨ ਸ਼ੁੱਕਰਵਾਰ। ਅੱਜ ਤੁਹਾਨੂੰ ਨਵਾਬੀ ਸ਼ਹਿਰ ਮਲੇਰਕੋਟਲੇ ਦੇ ਖਾਣੇ ਦਾਣਿਆਂ ਦੀ ਇੱਕ ਝਲਕ ਦਿਖਾਉਂਦੇ ਹਾਂ। ਖਰੌੜਾ ਸੂਪ, ਸਰਦੀ ਦਾ ਤੋਹਫ਼ਾ, ਮੱਛੀ ਦੇ ਕਬਾਬ, ਚਿਕਨ ਟਿੱਕਾ, ਤੰਦੂਰੀ ਚਿਕਨ ਟਿੱਕਾ ਵੀ ਕਹਿ ਦਿੰਦੇ ਨੇ ਇਸ ਨੂੰ। ਮਲੇਰਕੋਟਲਾ ਦੇ ਲਜ਼ੀਜ਼ ਖਾਣੇ ਦੇ ਸ਼ੌਕੀਨ ਦੂਰ ਦੁਰਾਡੇ ਤੋਂ ਆਪਣੇ ਯਾਰਾਂ, ਮਿੱਤਰਾਂ ਅਤੇ ਪਰਿਵਾਰਾਂ ਨਾਲ ਸ਼ਾਮ ਢਲਦੇ ਹੀ ਆਉਣਾ ਸ਼ੁਰੂ ਹੋ ਜਾਂਦੇ ਹਨ ਅਤੇ ਮਲੇਰਕੋਟਲਾ ਦੇ ਪਕਵਾਨਾਂ ਦੀਆਂ ਖੁਸ਼ਬੂਆਂ ਦੇ ਤਾਂ ਕੀ ਕਹਿਣੇ ਨੇ। ਮਲੇਰਕੋਟਲਾ ਦੇ ਖਾਣਿਆਂ ਵਰਗੇ ਖਾਣੇ ਸ਼ਾਇਦ ਹੀ ਤੁਹਾਨੂੰ ਕਿਧਰੇ ਮਿਲਣ। ਤੰਦੂਰੀ ਮੱਛੀ, ਗੋਲ ਗੱਪੇ, ਦਹੀਂ ਭੱਲਾ, ਤੰਦੂਰੀ ਰੋਟੀ, ਜੋ ਕਿ ਕਿਧਰੇ ਨਹੀਂ, ਹੋਰ ਨਹੀਂ ਬਣਦੀ ਕਿਧਰੇ, ਮਲੇਰਕੋਟਲਾ ਵਿੱਚ ਹੀ ਹੁੰਦੀ। ਮਿੱਠਾ ਗੁਲਾਬ ਜਾਮਨ, ਬਰਫੀ, ਗਜਰੇਲਾ। ਬਾਕੀ ਦੂਜੇ ਭਾਗ ਵਿੱਚ।